ਵੜਨ ਜਾ ਰਿਹਾ ਹੈ ਜੋੜ ਤੋੜ ਦੀ ਰਾਜਨੀਤੀ ਤੋਂ ਪਛਨ ਦੇ ਲਈ ਕਾਂਗਰਸ ਨੇ ਆਪਣੇ 6 ਕਾਉਂਸਲਰ 2 ਦਿਨ ਪਹਿਲਾਂ ਲੁਧਿਆਣਾ ਦੇ ਵਿੱਚ ਸੰਭਾਲ ਕੇ ਰੱਖੇ ਸਨ ਤੇ ਅੱਜ ਤੜਕੇ ਕਾਉਂਸਲਰ ਜਕਾਰਾ ਲਗਾ ਕੇ ਚੰਡੀਗੜ੍ਹ ਨੂੰ ਰਵਾਨਾ ਹੋਏ ਨੇ ਸੋ ਅੱਜ ਵੜਨ ਜਾ ਰਿਹਾ ਚੰਡੀਗੜ੍ਹ ਦਾ ਨਵਾਂ ਮੇਅਰ ਸਭ ਤੋਂ ਪਹਿਲਾਂ ਮੇਅਰ ਦੀ ਚੋਣ ਹੋਵੇਗੀ ਤੇ ਜੋੜ ਤੋੜ ਦੀ ਰਾਜਨੀਤੀ ਤੋਂ ਬਚਣ ਦੇ ਲਈ ਕਾਂਗਰਸ ਦੇ ਵੱਲੋਂ ਪਹਿਲਾਂ ਹੀ ਆਪਣੇ 6 ਕਾਉਂਸਲਰ ਸੰਭਾਲ ਕੇ ਰੱਖੇ ਸਨ ਸੋ ਲੁਧਿਆਣਾ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਸੀ ਤੇ ਲੁਧਿਆਣਾ ਵਿੱਚ ਸੰਭਾਲ ਕੇ ਰੱਖੇ ਸੀ ਜਿਹੜੇ 6 ਕਾਉਂਸਲਰ ਅੱਜ ਤੜਕੇ ਹੀ ਚੰਡੀਗੜ੍ਹ ਨੂੰ ਰਵਾਨਾ ਹੋ ਚ ਮੇਅਰ ਦੀ ਚੋਣ ਹੋਣੀ ਹੈ ਬੇहद ਖਾਸ ਦਿਨ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਕੁਰਸੀ ਤੇ ਕੌਣ ਬੈਠੇਗਾ ਅਦਿੱਗਜ ਨਜ਼ਰੇ ਕਿ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਸੋ ਦੇਖਣਾ ਹੋਵੇਗਾ ਕਿ ਕਿਸ ਨੂੰ ਮਿਲਦੀ ਹੈ ਮੇਅਰ ਦੀ ਕੁਰਸੀ ਸੋ ਅੱਜ ਤੜਕੇ ਚੰਡੀਗੜ੍ਹ ਨੂੰ ਰਵਾਨਾ ਹੋਏ ਨੇ ਕੌਂਸਲਰ ਅਸੀਂ ਅੱਜ ਚੰਡੀਗੜ੍ਹ ਦੇ ਮੇਅਰ ਸੀਨੀਅਰ ਡਿਪਟੀ ਮੇਅਰ ਦੀ ਚੋਣ ਹੈ ਔਰ ਅਸੀਂ ਅੱਜ ਹੁਣੇ ਚੰਡੀਗੜ੍ਹ ਨੂੰ ਇੱਕ ਲੁਧਿਆਣੇ ਤੋਂ ਨਿਕਲਣ ਲੱਗੇ ਮੇਰੇ ਨਾਲ ਸਾਰੇ ਸਾਡੇ ਕਾਂਗਰਸ ਦੇ ਕੌਂਸਲਰ ਸਾਥੀ ਨੇ ਔਰ ਅਸੀਂ ਉੱਥੇ ਪਹੁੰਚ ਕੀ ਅਜਮੇਰ ਦੇ ਇਲੈਕਸ਼ਨ ਦੇ ਵਿੱਚ ਵੋਟ ਪਾਵਾਂਗੇ ਔਰ ਮੈਨੂੰ ਲੱਗਦਾ ਹੈ ਕਿ ਉਮੀਦ ਉਮੀਦ ਹੀ ਨਹੀਂ ਬਲਕਿ ਪੂਰਾ ਵਿਸ਼ਵਾਸ ਹੈ ਕਿ ਤਿੰਨੋਂ ਸੀਟਾਂ ਤੇ ਸਾਡੀ ਅੱਛੀ ਜਿੱਤ ਹੋਵੇਗੀ ਔਰ ਚੰਡੀਗੜ੍ਹ ਦੀ ਜਨਤਾ ਦੀ ਸੇਵਾ ਕਰਨ ਵਾਸਤੇ ਸਾਡੀ ਪੂਰੀ ਟੀਮ ਤਿਆਰ ਹੈ ਤੁਸੀਂ ਹੁਣ ਰਵਾਨਾ ਲੱਗੇ ਚੰਡੀਗੜ੍ਹ ਨੂੰ ਹਾਂ ਬਸ ਹੁਣ ਚੰਡੀਗੜ੍ਹ ਵੱਲ ਅਸੀਂ ਨਿਕਲਣ ਲੱਗੇ ਹਾਂ ਅਗਲੇ 5-7 ਮਿੰਟ ਤੁਸੀਂ ਨਿਕਲ ਜਾਵਾਂਗੇ ਔਰ ਚੰਡੀਗੜ੍ਹ ਪਹੁੰਚ ਕੇ ਆਪਣੀ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਸਾਡੇ ਸਿਰ ਪਾਈ ਹੈ ਉਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ ਤੇ ਸਰ ਪਿਛਲੇ 2 ਦਿਨਾਂ ਤੋਂ ਲੁਧਿਆਣੇ ਚ ਸਰ ਕੀ ਦੇਖੋ ਚੰਡੀਗੜ੍ਹ ਤੋਂ ਅਸੀਂ ਲੁਧਿਆਣੇ ਵਾਸਤੇ ਆਏ ਸੀ ਕਿਉਂਕਿ ਬੀਜੇਪੀ ਦਾ ਟ੍ਰੈਫਿਕ ਟ੍ਰਿਕਸ ਡਿਪਾਰਟਮੈਂਟ ਆ ਉਹ ਤੋੜ ਫੋੜ ਉੱਥੇ ਕਰਨੀ ਸ਼ੁਰੂ ਹੋ ਗਿਆ ਸੀ ਲੋਕਾਂ ਨੂੰ ਲਾਲਚ ਦੇ ਕਾਉਂਸਲਰਾਂ ਨੂੰ ਹਰ ਤਰ੍ਹਾਂ ਨਾਲ ਬਰਗਲਾਣ ਦੀ ਕੋਸ਼ਿਸ਼ ਕਰ ਰਹੇ ਸੀ ਇਸ ਕਰਕੇ ਅਸੀਂ ਸੋਚਿਆ ਕਿ ਇਸ ਸਮੇਂ ਦਾ ਸਤਿਵੋਗ ਕਰਕੇ ਇਕੱਠੇ ਹੋ ਕੇ ਜਾ ਕੇ ਪੰਜਾਬ ਦੀ ਭਾਵਨ ਧਰਤੀ ਤੇ ਜਾ ਕੇ ਮੱਥਾ ਟੇਕਈਏ ਇਸ ਕਰਕੇ ਅਸੀਂ ਪਰਸੋ ਫਰੀਦਕੋਟ ਗਏ ਸੀ ਉੱਥੇ ਅਸੀਂ ਬਾਬਾ ਫਰੀਦ ਜੀ ਦੇ ਜਾ ਕੇ ਉੱਥੇ ਦਰਸ਼ਨ ਉੱਥੇ ਉਹਨਾਂ ਦੀ ਮਜ਼ਾਰ ਤੇ ਇਤੇ ਉਹ ਮੱਥਾ ਟੇਕਿਆ ਅਤੇ ਦੁਆ ਕੀਤੀ ਚੰਡੀਗੜ੍ਹ ਦੇ ਲੋਕਾਂ ਦੀ ਬਿਹਤਰੀ ਵਾਸਤੇ ਕਾਂਗਰਸ ਪਾਰਟੀ ਦੀ ਏਕਤਾ ਵਾਸਤੇ ਤੇ ਭਾਜਪਾ ਨੂੰ ਸਦਬੁੱਧੀ ਦੇਣ ਤਾਂ ਕਿ ਇਹੋ ਜਿਹੜੇ ਕ੍ਰਿਤਿ ਅੰਜ ਮੈਂ ਪਿਛਲੀ ਵਾਰ ਉਹ ਨਾ ਅਨਿਲ ਮਸੀਨ ਕੀਤਾ ਸੀ ਉਹੋ ਜਿਹੇ ਕਾਹਨ ਦੁਆਰਾ ਨਾ ਕਰਨ ਅਤੇ ਲੋਕਤੰਤਰ ਨੂੰ ਸ਼ਰਮਸਾਰ ਨਾ ਕਰਨ ਇਸ ਕਰਕੇ ਅਸੀਂ ਗਏ ਸੀ ਕੱਲ ਅਸੀਂ ਲੁਧਿਆਣੇ ਦੇ ਵਿੱਚ ਮੀਟਿੰਗਸ ਆਪਣੀਆਂ ਐਮਪੀ ਸਾਹਿਬ ਦੀ ਸੀਗੀ ਉੱਥੇ ਆਪਣੀ ਮੀਟਿੰਗ ਕੀਤੀ ਸਟਰੈਟਜੀ ਬਣਾਈ ਔਰ ਅੱਜ ਅਸੀਂ ਹੁਣ ਚੰਡੀਗੜ੍ਹ ਪਾਸਤੇ ਦਵਾਰਾ ਹੋਏ ਤੁਸੀਂ ਕਿੰਨਿਆਂ ਨੂੰ ਮਿੱਦਾ ਲੱਗਦਾ ਹੈ ਚੰਡੀਗੜ੍ਹ ਅਜ ਮੇਰ ਬਣ ਜਾਣਗੇ 100% ਸਾਡੀ ਤਿੰਨੋਂ ਸੀਟਾਂ ਤੇ ਜਿੱਤ ਹੋਏਗੀ ਔਰ 100% ਜਿੱਤ